ਜਿਹੜੀ ਆਪਣੇ ਪਿੰਡਾਂ ਦੇ ਚੌਕੀਦਾਰਾਂ ਦੀ ਪਰੰਪਰਾ ਰਹੀ ਹੈ, ਪਹਿਲਾਂ ਚੌਕੀਦਾਰ ਥਾਣੇ ਆਉਂਦੇ ਸੀ ਤੇ ਥਾਣੇ ਦੇ ਰਜਿਸਟਰਾਂ ਵਿੱਚ ਉਹਨਾਂ ਵੱਲੋਂ ਐਂਟਰੀਆਂ ਵੀ ਕਰਵਾਈਆਂ ਜਾਂਦੀਆਂ ਸੀਗੀਆਂ, ਥਾਣੇ ਉਹਨਾਂ ਦਾ ਕਾਫੀ ਤਾਲਮੇਲ ਹੁੰਦਾ ਸੀ। ਲੇਕਿਨ ਪਿਛਲੇ ਕੁਝ ਸਾਲਾਂ ਤੋਂ ਜਿਹੜੀ ਪਰੰਪਰਾ ਹੈਗੀ, ਕਿਉਂਕਿ ਟੈਕਨੋਲੋਜੀ ਆ ਗਈ, ਸਾਡਾ ਵੇ ਆਫ ਵਰਕਿੰਗ ਚੇਂਜ ਹੋ ਗਿਆ, ਤੇ ਉਹ ਜਿਹੜਾ ਲਿੰਕ ਸੀਗਾ, ਉਹ ਲਿੰਕ ਕਾਫੀ ਸਮਾਂ ਤੋਂ ਉਨਾ ਮਜ਼ਬੂਤ ਨਹੀਂ ਰਿਹਾ ਚੌਕੀਦਾਰ ਤੇ ਪੁਲਿਸ ਦਾ, ਜਿਹੜਾ ਕਿ ਪਹਿਲਾਂ ਹੁੰਦਾ ਸੀਗਾ। ਤੇ ਇਸੇ ਲਿੰਕ ਨੂੰ ਰਿਵਾਈਵ ਕਰਨ ਲਈ ਤੇ ਜਿਹੜੀ ਆਪਣੀ ਸਰਕਾਰ ਦੀ ਨਸ਼ੇ ਦੇ ਖਿਲਾਫ, ਮਾਨਯੋਗ ਸੀਐਮ ਸਾਹਿਬ ਦੀ, ਮਾਨਯੋਗ ਡੀਜੀਪੀ ਸਾਹਿਬ ਦੀ ਜਿਹੜੀ ਨਸ਼ੇ ਦੇ ਖਿਲਾਫ ਮੁਹਿੰਮ ਚੱਲ ਰਹੀ ਹੈ, ਜਿਹਦੇ ਵਿੱਚ ਅਸੀਂ ਵਿਲੇਜ ਡਿਫੈਂਸ ਕਮੇਟੀਆਂ ਵੀ ਬਣਾਈਆਂ, ਉਸੇ ਦੀ ਲੜੀ ਦੇ ਵਿੱਚ ਇਹ ਅਸੀਂ ਇੱਕ ਉਪਰਾਲਾ ਕੀਤਾ ਹੈ, ਜਿਹਦਾ ਅਸੀਂ ਨਾਮ ਰੱਖਿਆ ਹੈ ਮਿਸ਼ਨ ਨਿਗਰਾਨੀ। ਮਿਸ਼ਨ ਨਿਗਰਾਨੀ ਦੇ ਤਹਿਤ ਅਸੀਂ ਇਹ ਕੀਤਾ ਕਿ ਸਭ ਤੋਂ ਪਹਿਲਾਂ ਅਸੀਂ ਪਬਲਿਕ ਨਾਲ ਮੀਟਿੰਗ ਕੀਤੀ। ਉਹਨਾਂ ਦੇ ਵਿੱਚ ਜਿਹੜੇ ਸਭ ਤੋਂ ਸਾਨੂੰ ਇਹ ਲੱਗਿਆ ਕਿ ਵਲਨਰੇਬਲ ਜਿਹੜੇ ਵਿਲੇਜਸ ਹੈਗੇ, ਜਿੱਥੇ ਜ਼ਿਆਦਾ ਨਸ਼ੇ ਦੀ ਸ਼ਿਕਾਇਤ ਆਈ ਹੈ, ਉਹਨਾਂ ਦੇ ਚੌਕੀਦਾਰਾਂ ਨੂੰ ਅਸੀਂ ਆਇਡੈਂਟੀਫਾਈ ਕੀਤਾ। ਉਹਨਾਂ ਨੂੰ ਬੁਲਾ ਕੇ ਫਿਰ ਅਸੀਂ ਪਹਿਲਾਂ ਐਸਐਚਓ ਨਾਲ ਮੀਟਿੰਗ ਕਰਵਾਈ, ਫਿਰ ਡੀਐਸਪੀਜ਼ ਨਾਲ ਮੀਟਿੰਗ ਕਰਵਾਈ ਉਹਨਾਂ ਦੀ। ਉਸ ਤੋਂ ਬਾਅਦ ਉਹਨਾਂ ਨੂੰ ਬੁਲਾ ਕੇ ਅਸੀਂ ਆਪ ਵੀ ਉਹਨਾਂ ਦੀ ਮੀਟਿੰਗ ਕੀਤੀ, ਬਰੀਫਿੰਗ ਕੀਤੀ, ਉਹਨਾਂ ਨੂੰ ਦੱਸਿਆ ਕਿ ਉਹਨਾਂ ਦਾ ਇਤਿਹਾਸਿਕ ਰੋਲ ਕੀ ਰਿਹਾ ਹੈ ਤੇ ਉਹਨਾਂ ਨੂੰ ਐਨਕਰੇਜ ਕੀਤਾ ਕਿ ਉਹ ਥਾਣੇ ਆਉਣ ਤੇ ਦੁਬਾਰਾ ਉਹੀ ਪਰੰਪਰਾ ਸ਼ੁਰੂ ਕਰਨ, ਤਾਂ ਕਿ ਜਿਹੜੀ ਜਾਣਕਾਰੀ ਹੈਗੀ ਹੈ ਨਸ਼ੇ ਦੇ ਖਿਲਾਫ ਔਰ ਅਦਰਵਾਈਜ਼ ਵੀ ਜਿਹੜੀ ਹੈ, ਉਹ ਉਹ ਸਾਂਝੀ ਕਰ ਸਕਣ ਤੇ ਸਾਡੇ ਜਿਹੜੇ ਹੈਗੇ ਸਾਡੇ ਅੱਖ ਤੇ ਕੰਨ ਜਿਹੜੇ ਹੈਗੇ, ਆਈਜ਼ ਐਂਡ ਈਅਰਸ ਪੁਲਿਸ ਦੇ, ਉਹ ਬਣ ਸਕਣ। ਇਸ ਦੇ ਨਾਲ ਹੀ ਇੱਕ one time as a token of appreciation ਉਹਨਾਂ ਨੂੰ ਪ੍ਰੋਤਸਾਹਿਤ ਕਰਨ ਲਈ ਉਹਨਾਂ ਨੂੰ ਅਸੀਂ ਅ, ਦੋ ਜੋੜੀ ਨਵੇਂ ਕੱਪੜੇ, ਅ, ਬੂਟ ਅਤੇ ਟਾਰਚਾਂ ਵੀ ਜਿਹੜੀ ਹੈ ਲੈ ਕੇ ਦਿੱਤੀਆਂ। ਤੇ ਮਿਸ਼ਨ ਨਿਗਰਾਨੀ ਦੇ ਤਹਿਤ ਹੀ ਇਹੀ ਇਹਦਾ ਸਾਡਾ ਏਮ ਹੈਗਾ ਕਿ ਜਿਹੜਾ ਪੁਰਾਣਾ ਆਪਣੀ ਅ, ਪਰੰਪਰਾ ਰਹੀ ਹੈ, ਰੀਤ ਰਹੀ ਹੈ, ਉਹ ਦੁਬਾਰਾ ਤੋਂ ਸ਼ੁਰੂ ਕਰੀਏ, ਜਿਹੜਾ ਚੌਕੀਦਾਰ ਹੈ ਉਹਦਾ ਲੋਕਲ ਥਾਣੇ ਨਾਲ ਜੁੜਾਵ ਹੋਵੇ। ਤੇ ਸਾਨੂੰ ਉਮੀਦ ਹੈ ਕਿ ਹੌਲੀ ਹੌਲੀ ਇੱਕ ਇਹ ਪਾਇਲਟ ਪ੍ਰੋਜੈਕਟ ਕੁਝ ਪਿੰਡਾਂ ਦੇ ਵਿੱਚ ਕੀਤਾ ਹੈ, ਪੰਜਾਹ ਸੱਠ ਪਿੰਡਾਂ ਦੇ ਵਿੱਚ ਬਠਿੰਡਾ ਜ਼ਿਲ੍ਹੇ ਦੇ, ਤੇ ਬਾਅਦ ਦੇ ਵਿੱਚ ਇਹਨੂੰ ਐਕਸਟੈਂਡ ਕਰਕੇ ਪੂਰੇ ਬਠਿੰਡਾ ਜ਼ਿਲ੍ਹੇ ਦੇ ਵਿੱਚ ਅਸੀਂ ਲਾਗੂ ਕਰਨ ਦੀ ਕੋਸ਼ਿਸ਼ ਕਰਾਂਗੇ ਜੀ। ਸਤਿ ਸ੍ਰੀ ਅਕਾਲ।